ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਨੂ ਖਾਲਿਸਤਾਨੀ ਕਤੀੜ ਜਿਹੜਾ ਅਮਰੀਕਾ ਦੇ ਵਿੱਚ ਬੈਠਾ ਹੈ, ਉਹਨੇ ਦੋ ਵੀਡੀਓ ਪਾਈਆਂ ਨੇ ਫੇਸਬੁੱਕ ਤੇ। ਕਹਿੰਦਾ ਅਸੀਂ 11,ਮਿਲੀਅਨ ਡਾਲਰ ਦੇਵਾਂਗੇ ਪਾਕਿਸਤਾਨ ਦੀ ਆਰਮੀ ਨੂੰ, ਤੇ ਨਾਲ ਕਹਿੰਦਾ ਜਿਹੜੀ ਇੰਡੀਆ ਦੀ ਆਰਮੀ ਆ ਉਹਦੀ ਜਾਸੂਸੀ ਕਰਵਾਵਾਂਗੇ। ਜਾਣੀ ਕਿ ਪੰਜਾਬ ਨੂੰ ਭਾਰਤ ਵਿੱਚੋਂ ਆਜ਼ਾਦ ਕਰਾ ਕੇ ਖਾਲਿਸਤਾਨ ਬਣਾਉਣਾ ਹੈ। ਕਿਤੇ ਨਾ ਕਿਤੇ ਭਾਰਤੀ ਫੌਜ ਨੂੰ ਭੜਕਾਉਣ ਦੀ ਜਾਂ ਪਾਕਿਸਤਾਨ ਦੀ ਆਰਮੀ ਨੂੰ ਭੜਕਾਉਣ ਦੀ ਉਹਨੇ ਗੱਲ ਕੀਤੀ ਹੈ। ਇਹ ਉਹ ਕਤੀੜਾਂ ਨੇ ਜਿਨ੍ਹਾਂ ਦੇ ਅੱਜ ਤੱਕ ਕਦੇ ਚੀਚੀ ਤੇ ਖੂਨ ਨਹੀਂ ਲੱਗਿਆ, ਅੱਜ ਤੱਕ ਕਿਤੇ ਇਹਨਾਂ ਨੇ ਕੁੱਤੇ ਦੇ ਸੋਟੀ ਨਹੀਂ ਮਾਰੀ ਅੱਜ ਤੱਕ। ਤੇ ਸਕੂਲ ਦੇ ਵਿੱਚੋਂ ਇਹ ਟੀਚਰਾਂ ਦੇ ਕੋਲੋਂ ਊੜਾ ਆੜਾ ਸਿੱਖਣ ਵਾਸਤੇ ਛਿੱਤਰ ਖਾਂਦੇ ਰਹੇ ਨੇ, ਭਲਾਵੇਂ ਅੱਖਰ ਨਹੀਂ ਇਹਨਾਂ ਨੂੰ ਆਉਂਦੇ ਸੀ, ਜਿਹੜੀ ਇਹਦੀ ਹਿਸਟਰੀ ਹੈ। ਇੱਕ ਤਾਂ ਇਹ ਕਤੀੜ ਹੈ, ਜ਼ੋਰ ਲੱਗਾ ਹੋਇਆ ਇਹਦਾ ਪੂਰਾ। ਤੇ ਕੁਛ ਭਾਰਤ ਵਿੱਚ ਨੇ, ਖਾਸ ਕਰਕੇ ਪੰਜਾਬ ਵਿੱਚੋਂ ਕਤੀੜਾਂ, ਜਿਵੇਂ ਸਿਮਰਨਜੀਤ ਮਾਨ ਹੋ ਗਿਆ, ਲੱਖੇ ਸਿਧਾਣੇ ਵਰਗੇ ਹੋ ਗਏ, ਅੰਮ੍ਰਿਤਪਾਲ ਦੇ ਭਾਪੇ ਵਰਗੇ ਹੋ ਗਏ। ਤੇ ਹੁਣ ਇਹਨਾਂ ਨੂੰ ਬੇਨਤੀ ਹੈ ਸਾਰਿਆਂ ਨੂੰ, ਵੈਸੇ ਮੈਂ ਬੇਨਤੀ ਬਹੁਤ ਘੱਟ ਕਰਦਾ ਹੁੰਦਾ ਵੀ ਤੁਸੀਂ ਬਹੁਤ ਵੱਡੇ ਯੋਧੇ ਬਣਦੇ ਸੀ ਨਾ, ਸੂਰਮੇ, ਇਹਨਾਂ ਸਾਰਿਆਂ ਨੂੰ ਬੇਨਤੀ ਹੈ ਵੀ ਤੁਸੀਂ ਵਾਹਗਾ ਬਾਰਡਰ ਤੇ ਇੱਕ ਵਾਰੀ ਗੇੜਾ ਹੀ ਮਾਰ ਦਿਓ। ਪਤਾ ਹੈ ਵੀ ਪਤਾ ਨਹੀਂ ਕਿਹੜੇ ਪਾਸੋਂ ਫੈਰ ਵੱਜੇ, ਘੋਗਾ ਚਿੱਤ ਹੋ ਜਾਣਾ। ਜਾਣੀ ਕਿ ਇਹ ਦੂਰ ਦੂਰ ਬੈਠੇ ਨਾ, ਕੇਵਲ ਭਕਾਈ ਮਾਰਨੀ ਹੁੰਦੀ ਹੈ। ਜਿਹੜਾ ਸਿਮਰਨਜੀਤ ਮਾਨ ਕਹਿੰਦਾ ਸੀ ਨਾ ਅਟਾਰੀ ਬਾਰਡਰ, ਵਾਹਗਾ ਬਾਰਡਰ ਖੋਲ੍ਹੋ, ਅਸੀਂ ਵਪਾਰ ਕਰਨਾ, ਉਹ ਹੁਣ ਕਹਿੰਦਾ ਅਸੀਂ ਅਰਦਾਸ ਕਰਦੇ ਹਾਂ, ਅਸੀਂ ਜੰਗ ਦੇ ਹੱਕ ਵਿੱਚ ਨਹੀਂ। ਹੁਣ ਬੇਨਤੀਆਂ ਕਰਦਾ ਹੈ। ਅੱਛਾ, ਜਿਹੜੇ ਪੰਜਾਬ ਦੇ ਬਸ਼ਿੰਦੇ ਲੋਕ, ਇਹਨਾਂ ਨੂੰ ਬੇਨਤੀ ਹੈ, ਅੱਜ ਤੱਕ ਜਿੰਨੀਆਂ ਵੀ ਜੰਗਾਂ ਹੋਈਆਂ ਨੇ ਉਹਦੇ ਵਿੱਚੋਂ ਕੀ ਖੱਟਿਆ ਕੀ ਗਵਾਇਆ, ਇਹ ਉਹਨਾਂ ਪਰਿਵਾਰਾਂ ਨੂੰ ਪੁੱਛ ਕੇ ਦੇਖੋ ਜਿਨ੍ਹਾਂ ਦਾ ਕੋਈ ਮਰਿਆ। ਸੋਸ਼ਲ ਮੀਡੀਆ ਤੇ ਭਕਾਈ ਮਾਰਨ ਵਾਲੇ ਬਹੁਤ ਨੇ। ਇੱਕ ਨਾਲ ਹੀ ਬੇਨਤੀ ਹੋਰ ਕਰ ਦੇਣਾ, ਜਿਹੜੀ ਵੀ ਕੋਈ ਐਕਟੀਵਿਟੀ ਆਰਮੀ ਦੀ, ਕੋਈ ਵੀਡੀਓ ਵਾਇਰਲ ਹੁੰਦੀ ਹੈ, ਸੰਕੋਚ ਕਰਿਆ ਕਰੋ, ਉਹਨੂੰ ਵਾਇਰਲ ਨਾ ਕਰਿਆ ਕਰੋ। ਥੋੜ੍ਹੀ ਬਹੁਤੀ ਅਕਲ ਤੋਂ ਕੰਮ ਲੈ ਲਓ। ਇਹ ਆਰਮੀ ਦਾ, ਫੌਜ ਦਾ ਕੰਮ ਹੈ, ਉਹਨਾਂ ਨੇ ਕਿੱਦਾਂ ਹੈਂਡਲ ਕਰਨਾ ਹੈ। ਪੂਰੇ ਭਾਰਤ ਦਾ ਬੱਚਾ ਬੱਚਾ ਆਰਮੀ ਦੇ ਨਾਲ ਖੜ੍ਹਾ। ਇਹ ਸਾਨੂੰ ਇਕਜੁੱਟ ਹੋ ਕੇ ਭਾਰਤੀ ਫੌਜ ਨੂੰ ਹੱਲਾਸ਼ੇਰੀ ਦੇਣ ਦੀ ਲੋੜ ਹੈ। ਪਹਿਲੀ ਗੱਲ ਤਾਂ ਇਹ ਅਰਦਾਸ ਹੈ ਵੀ ਇਹ ਜੰਗਾਂ ਹੋਣੀਆਂ ਨਹੀਂ ਚਾਹੀਦੀਆਂ, ਸ਼ਾਂਤਮਈ ਮਾਹੌਲ ਰਵੇ। ਜਿਹੜਾ ਮੁਲਕ ਗਲਤੀ ਕਰਦਾ ਹੈ, ਗਲਤੀ ਪਾਕਿਸਤਾਨ ਨੇ ਕੀਤੀ ਸੀ, ਪਹਿਲਗਾਮ ਜਿਹੜਾ ਹਮਲਾ ਕੀਤਾ, ਨਿਹੱਥੇ ਲੋਕਾਂ ਤੇ ਗੋਲੀਆਂ ਚਲਾਈਆਂ, ਉਹਦੀ ਸਜ਼ਾ ਉਹਨਾਂ ਨੂੰ ਜ਼ਰੂਰ ਮਿਲੀ ਹੈ। ਜਿਹੜਾ ਪੁੰਛ ਦੇ ਵਿੱਚ, ਜੰਮੂ ਦੇ ਵਿੱਚ ਪਾਕਿਸਤਾਨ ਵੱਲੋਂ ਗੁਰਦੁਆਰੇ ਤੇ ਹਮਲਾ ਕੀਤਾ, ਰਾਗੀ ਸਿੰਘ ਦੀ ਮੌਤ ਹੋਈ ਹੈ, ਅਮਰੀਕ ਸਿੰਘ ਦੀ, ਜਾਂ ਹੋਰ ਦੋ ਤਿੰਨ ਸਿੱਖਾਂ ਦੀ ਮੌਤ ਹੋਈ ਹੈ, ਉਹ ਨਿੰਦਣਯੋਗ ਘਟਨਾ ਹੈ ਔਰ ਇਹ ਕਾਇਰਤਾ ਦੀ ਨਿਸ਼ਾਨੀ ਹੈ, ਬੁਜ਼ਦਿਲੀ ਇਹਨੂੰ ਕਹਿੰਦੇ ਆ। ਔਰ ਮੈਂ ਇੱਥੇ ਇੱਕ ਬੇਨਤੀ ਕਰਨੀ ਚਾਹੁੰਦਾ, ਪਾਕਿਸਤਾਨ ਦਾ ਕੋਈ ਨਾਗਰਿਕ ਸੁਣ ਲਵੇ, ਤੁਸੀਂ ਕਿਹੜੇ ਕਾਇਦਾ ਕਾਨੂੰਨ ਦੀ ਗੱਲ ਕਰਦੇ ਹੋ, ਕਿਹੜੀ ਬਹਾਦਰੀ ਦੀ ਗੱਲ ਕਰਦੇ ਹੋ? ਤੁਹਾਡਾ ਸਾਬਕਾ ਪ੍ਰਧਾਨ ਮੰਤਰੀ ਇਮਰਾਨ ਖਾਨ ਜੇਲ੍ਹ ਵਿੱਚ, ਉਹਦੇ ਨਾਲ ਜਿਹੜੀ ਗੰਦੀ ਕਰਤੂਤ ਹੋਈ ਹੈ, ਬਲਾਤਕਾਰ ਹੋਇਆ, ਉਹ ਦੱਸ ਰਿਹਾ। ਇੱਕ ਆਰਮੀ ਆਫੀਸਰ ਤੁਹਾਡਾ ਜੇਲ੍ਹ ਵਿੱਚ ਸੀ, ਉਹਨੇ ਉਹਦੇ ਨਾਲ ਬਲਾਤਕਾਰ ਕੀਤਾ। ਤੁਹਾਨੂੰ ਤਾਂ ਸ਼ਰਮ ਨਾਲ ਮਰ ਜਾਣਾ ਚਾਹੀਦਾ। ਤੁਸੀਂ ਕਿਹੜੇ ਕਾਇਦਾ ਕਾਨੂੰਨ ਦੀ ਗੱਲ ਕਰਦੇ ਹੋ? ਤੁਸੀਂ ਕਿਹੜੇ ਜਹਾਦ ਦੀ ਗੱਲ ਕਰਦੇ ਹੋ? ਤੁਹਾਡੇ ਦੇਸ਼ ਵਿੱਚ ਸਾਬਕਾ ਪ੍ਰਧਾਨ ਮੰਤਰੀ ਜੇਲ੍ਹ 'ਚ ਇਮਰਾਨ ਖਾਨ, ਕ੍ਰਿਕਟਰ ਖਿਡਾਰੀ, ਉਹਦੇ ਨਾਲ ਸਰੀਰਕ ਸ਼ੋਸ਼ਣ ਹੋਇਆ ਤੇ ਐਦੂੰ ਘਟੀਆ ਕਰਤੂਤ ਪਾਕਿਸਤਾਨ ਦੀ ਹੋਰ ਕੀ ਹੋ ਸਕਦੀ ਹੈ? ਆ ਜਿਹੜੇ ਵੀ ਐਕਟਰ ਵਗੈਰਾ, ਆ ਜਿਹੜੇ ਕਾਮੇਡੀ ਵਗੈਰਾ ਕਰਦੇ, ਉਹਨਾਂ ਦੇ ਵੀਡੀਓ ਕਾਫੀ ਦੇਖੀਆਂ, ਬੜਾ ਕੁਝ ਬੋਲਦੇ ਆ। ਸਾਡਿਆਂ ਨੂੰ ਵੀ ਬੇਨਤੀ ਕਰਦਾ, ਤੁਹਾਡਾ ਕੰਮ ਨੱਚ ਕੇ ਪੈਸੇ ਕਮਾਉਣਾ, ਜੰਗਾਂ ਵਿੱਚ ਲੜਨਾ ਤੁਹਾਡਾ ਕੰਮ ਨਹੀਂ। ਐਵੇਂ ਨਾ ਇੱਕ ਦੂਜੇ ਨੂੰ ਤਾਨੇ ਮਿਹਣੇ ਮਾਰੀ ਚੱਲੋ। ਇਹ ਦੇਸ਼ ਦੀ ਆਰਮੀ ਦਾ ਕੰਮ ਹੈ, ਉਹਨੇ ਸੋਚਣਾ ਅਸੀਂ ਜੰਗ ਕਿੱਦਾਂ ਲੜਨੀ ਹੈ। ਐਵੇਂ ਮੱਤਾਂ ਨਾ ਦਿਓ। ਮੀਡੀਆ ਵਾਲਿਆਂ ਨੂੰ ਬੇਨਤੀ ਕਰਦਾ, ਐਵੇਂ ਨਾ ਊਟ ਪਟਾਂਗ ਬੋਲੀ ਚੱਲੋ। ਆ ਮੱਕੜ ਵਰਗੇ, ਮੈਂ ਗੁਰਦੁਆਰੇ ਦੇ ਪ੍ਰਧਾਨ ਨਾਲ ਗੱਲ ਕੀਤੀ ਹੈ, ਮੈਂ ਫਲਾਣਾ ਕੀਤਾ। ਇੱਕ ਵੀ ਫੈਰ ਕਿਸੇ ਦੇ ਘਰ ਤੇ ਹੋ ਗਿਆ ਨਾ, ਤੁਸੀਂ ਛੱਡ ਕੇ ਚਲੇ ਜਾਓਗੇ।
ਜੰਗ ਦਾ ਸਾਹਮਣਾ ਕਰਨਾ ਕਿਤੇ ਖਾਲਾ ਜੀ ਦਾ ਵਾੜਾ ਨਹੀਂ, ਨਾ ਇਹਨੂੰ ਮਜ਼ਾਕ ਬਣਾ ਕੇ ਰੱਖੋ। ਔਰ ਬੇਨਤੀ ਕਰਦਾ, ਜਿਹੜੇ ਵੀ ਥੋੜਾ ਬਹੁਤਾ ਆਪਣੇ ਆਪ ਨੂੰ ਯੋਧੇ ਅਖਵਾਉਣ ਦੀ ਗੱਲ ਕਰਦੇ ਆ, ਸਿਮਰਨਜੀਤ ਮਾਨ ਵਰਗੇ ਆ, ਪੰਨੂ ਕਤੀੜ ਵਰਗੇ, ਜਾਂ ਹੋਰ ਵੀ ਜਿਨ੍ਹਾਂ ਦੇ ਕੀੜਾ ਲੜਦਾ ਦਿਮਾਗ ਵਿੱਚ ਵੀ ਅਸੀਂ ਜੰਗ ਕਰਨੀ, ਉਹਨਾਂ ਨੂੰ ਬੇਨਤੀ ਹੈ ਤੇ ਹੁਣ ਜਾਓ ਵਾਹਗਾ ਬਾਰਡਰ ਤੇ, ਅਟਾਰੀ ਬਾਰਡਰ ਤੇ ਜਾਓ, ਜਾ ਕੇ ਕਰੋ ਗੱਲਬਾਤ। ਭਕਾਈ ਮਾਰਨ ਤੋਂ ਸਿਵਾਏ ਕੋਈ ਅਕਲ ਦੀ ਗੱਲ ਵੀ ਕਰ ਲਓ। ਪਤਾ ਨਹੀਂ ਕਾਹਦਾ ਚਾਅ ਚੜ੍ਹਿਆ ਇਹਨਾਂ ਨੂੰ। ਇੱਕ ਬੇਨਤੀ ਲਾਸਟ ਵਿੱਚ ਕਰਨੀ ਹੈ, ਜਿੰਨੇ ਵੀ ਭਾਰਤ ਦੇ ਵਸਿੰਦੇ ਲੋਕ ਨੇ, ਖਾਸ ਕਰਕੇ ਜਿਹੜੇ ਬਾਰਡਰ ਏਰੀਏ ਦੇ ਲੋਕ ਨੇ, ਉਹਨਾਂ ਨੂੰ ਬੇਨਤੀ ਹੈ, ਜਾਣ ਬੁੱਝ ਕੇ ਅਫਵਾਹਾਂ ਨਾ ਫੈਲਾਓ, ਐਵੇਂ ਊਟ ਪਟਾਂਗ ਨਾ ਬੋਲਿਆ ਕਰੋ, ਥੋੜਾ ਜਿਹਾ ਕੰਟਰੋਲ ਰੱਖੋ। ਜਦੋਂ ਵੀ ਕੋਈ ਗੜਬੜ ਹੁੰਦੀ ਹੈ, ਤੁਸੀਂ ਪੁਲਿਸ ਨੂੰ ਤੇ ਜਾਂ ਜਿੱਥੇ ਸਾਡੀ ਭਾਰਤ ਦੀ ਆਰਮੀ ਲੱਗੀ ਹੈ, ਉਹਨੂੰ ਜਾਣਕਾਰੀ ਦੇ ਸਕਦੇ ਹੋ। ਆਪ ਮੁਹਾਰੇ ਹੋ ਕੇ ਨਾ ਐਵੇਂ ਕਿਤੇ ਅੱਗ ਲਾਉਣ ਦੀ ਕੋਸ਼ਿਸ਼ ਨਾ ਕਰੋ। ਇਹ ਜਿਹੜੇ ਹਮਲੇ ਸੀ ਨਾ, ਜੇ ਅਸਲ ਪੁੱਛੋਗੇ, ਪਹਿਲਾਂ ਵੀ ਇਦਾਂ ਹੀ ਹੁੰਦੇ ਰਹਿੰਦੇ ਸੀ। ਉਦੋਂ ਇੰਨਾ ਆ ਮੀਡੀਆ ਦਾ ਯੁੱਗ ਨਹੀਂ ਸੀ, ਇੰਟਰਨੈਟ ਹੈ ਨਹੀਂ ਸੀ, ਤੇ ਉਦੋਂ ਐਡੀ ਵੱਡੀ ਖਬਰ ਨਹੀਂ ਬਣਦੀ ਸੀ। ਹੁਣ ਇਹ ਹਰੇਕ ਕੋਲੇ ਫੋਨ ਹੁੰਦਾ, 150 ਦਾ ਪੈਕ ਪਾਇਆ ਹੁੰਦਾ। ਆ ਬੰਬ ਸਿੱਟਤਾ ਜੀ, ਉਹ ਕੱਲੀ ਜਿਹੜੇ ਉਹ ਹੁੰਦੀਆਂ ਨੇ ਗੇਮਾਂ, ਉਹਦੀਆਂ ਵੀਡੀਓ ਕੱਢ ਕੱਢ ਕੇ ਪਾਈ ਜਾਣਗੇ, ਆਹ ਦੇਖੋ ਆਰਮੀ ਦਾ ਪਲੇਨ ਆ, ਇੰਡੀਆ ਆਰਮੀ ਦਾ ਆ, ਪਾਕਿਸਤਾਨ ਦੀ ਆਰਮੀ ਦਾ, ਇਦਾਂ ਭਕਾਈ ਮਾਰੀ ਜਾਂਦੇ ਆ। ਜਿਹੜੇ ਗੇਮਾਂ ਖੇਡਦੇ ਘਰੇ ਬਹਿ ਕੇ, ਉਹੀ ਨਹੀਂ ਮਾਣ। ਦੇਖ ਲਓ ਤੁਸੀਂ ਕੀ ਜਲੂਸ ਕੱਢਦੇ ਆ। ਜਦੋਂ ਜੰਗ ਲੱਗਣੀ ਆ ਨਾ, ਤੁਹਾਡੇ ਵਰਗਿਆਂ ਨੇ ਅੰਡਰਗਰਾਉਂਡ ਕਮਰਿਆਂ ਵਿੱਚ ਵੜ ਕੇ ਮਾਲਾ ਫੇਰਨੀ ਆ ਫਿਰ ਬਹਿ ਕੇ, ਪਤਾ ਨਹੀਂ ਤੁਸੀਂ ਕੀ ਕਰਨਾ। ਸੌਖਾ ਨਹੀਂ ਹੁੰਦਾ ਇਹ, ਇਹਨੂੰ ਮਜ਼ਾਕ ਨਾ ਬਣਾ ਕੇ ਰੱਖੋ। ਇਹ ਬੇਨਤੀ ਹੱਥ ਜੋੜ ਕੇ, ਇਹ ਜਿਹੜੀਆਂ ਚਾਰ ਪੰਜ ਕਤੀੜਾਂ ਨੇ, ਇੱਕ ਤਾਂ ਪੰਨੂ ਹੈ, ਅਮਰੀਕਾ ਵਿੱਚ ਬੈਠਾ ਹੈ, 11 ਮਿਲੀਅਨ ਡਾਲਰ ਦੇਵਾਂਗੇ ਅਸੀਂ। ਉਹ ਤਾਂ ਪਤਾ ਹੀ ਹੈ ਵੀ ਤੁਹਾਡੀਆਂ ਕਰਤੂਤਾਂ ਨੇ, ਤੁਸੀਂ ਔਰੰਗਜ਼ੇਬ ਦੀ ਔਲਾਦ ਹੋ, ਤੁਸੀਂ ਪੰਜਾਬ ਨੂੰ ਬਰਬਾਦ ਕਰਨਾ ਹੈ, ਕਰ ਦਿਓਗੇ। ਪਰ ਹੁਣ ਲੋਕ ਸਮਝਦਾਰ ਨੇ, ਪਾਕਿਸਤਾਨ ਦੇ ਬਾਅਦ ਵਿੱਚ ਪਹਿਲਾਂ ਤੁਹਾਡੇ ਛਿੱਤਰ ਫੇਰਾਂਗੇ ਫੜ ਕੇ। ਅਮਰੀਕਾ ਬੈਠੇ ਕੀ ਭੌਂਕਦੇ ਹੋ, ਇੰਡੀਆ ਆ ਕੇ ਦੇਖੋ ਨਾ, 11 ਮਿਲੀਅਨ ਡਾਲਰ ਤੁਹਾਨੂੰ ਅਗਲਾ 11 ਡਾਲਰ ਨਹੀਂ ਦਿੰਦਾ ਉੱਥੇ, ਤੁਸੀਂ ਮਿਲੀਅਨ ਦੀ ਗੱਲ ਕਰਦੇ ਹੋ। ਇਹ ਬੇਨਤੀ ਪ੍ਰਵਾਨ ਕਰਿਓ। ਅੱਜ ਨਾ ਹੀ ਧੌਣ ਵਿੱਚ ਕਿੱਲਾ ਹੈਗਾ ਜਾਂ ਦਿਮਾਗ ਵਿੱਚ ਕੀੜਾ ਹੈਗਾ, ਜਿਹੜੇ ਯੋਧੇ ਅਖਵਾਉਂਦੇ ਨੇ ਸਿਮਰਨਜੀਤ ਮਾਨ ਵਰਗੇ, ਆ ਲੱਖੇ ਲੁੱਖੇ ਵਰਗੇ, ਅੰਮ੍ਰਿਤਪਾਲ ਦੇ ਭਾਪੇ ਵਰਗੇ, ਸਰਬਜੀਤ ਵਰਗੇ, ਜਿਹੜੇ ਵੀ ਹੈਗੇ ਨੇ, ਜਿਹੜੇ ਕਹਿੰਦੇ ਅਸੀਂ ਪਾਕਿਸਤਾਨ ਦੀ ਸਪੋਰਟ ਕਰਾਂਗੇ, ਕਰੋ, ਮਰੋ ਜਾ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।